ਸਰ ਮੈਂ ਨਾ ਹਿਰਾ ਲਾਲ ਆ ਮੈਂ ਵਾਰ ਨੰਬਰ 6 ਗੰਦੀ ਨਗਰ ਕੈਂਪ ਦਾ ਕੌਂਸਲਰ ਆ ਜੀ ਇਹ ਆਪਣੇ ਪਰਮਜੀਤ ਪੰਮਾ ਇਹ ਮੁੰਡਾ ਜਿਹੜਾ ਲਤੋਂ ਕਮਜ਼ੋਰੀ ਤੇ ਟੈਂਪੋ ਇਹ ਰਸਕਾ ਚਲਾਉਣ ਦਾ ਕੰਮ ਕਰਦਾ ਸੀ ਇਹਨਾਂ ਦਾ ਮਨੋ ਪਰਸਵਰ ਭਰਾ ਜਿਹੜਾ ਅਜੀਤ ਪਾਲ ਨੇ ਕੱਲ ਮੇਰੇ ਨਾਲ ਗੱਲ ਕੀਤੀ ਆ ਕਿ ਮੇਰਾ ਭਰਾ ਜਿਹੜਾ ਇਹ ਕੱਲ ਦਾ ਪਰਸੋ ਦਾ 15 ਤਰੀਕ ਦਾ ਗਿਆ ਹੋਇਆ ਵਾ ਆਟੋ ਲੈ ਕੇ ਤੇ ਘਰ ਵਾਪਸ ਨਹੀਂ ਆਇਆ ਗੜਾ ਅਸੇ ਮੈਂ ਉਹਨਾਂ ਨੂੰ ਕਹਾ ਕਿ ਤੁਸੀਂ ਚੌਂਕੀ ਚਤਲਾਹ ਕਰ ਦਿਓ ਕਿਉਂਕਿ ਉਹਨਾਂ ਸ਼ਬਦੀ ਦੀ ਰਿਪੋਰਟ ਕabhi ਸਾਡਾ ਬੰਦਾ ਘਰ ਨਹੀਂ ਵਾਪਸ ਆਇਆ ਉਹ ਚੌਂਕੀ ਜਾ ਕੇ ਉਹਨਾਂ ਲਖਾਇਆ ਕਿ ਸਾਡਾ ਜੀ ਮੇਰਾ ਭਰਾ ਪਰਸੋ 15 ਤਰੀਕ ਦਾ ਘਰ ਗਿਆ ਹੈਗਾ ਸੋ ਉਹ ਘਰ ਵਾਪਸ ਨਹੀਂ ਆਇਆ ਹੈਗਾ ਉਥੇ ਰਿਪੋਰਟ ਲਖਾ ਕੇ ਐਪਲੀਕੇਸ਼ਨ ਲਖਾ ਕੇ ਇਹਨਾਂ ਨਾਲ ਬਾਅਦ ਚ ਦੇਖਭਾਲ ਕਰਨ ਦਾ ਫੇਰ ਨਾਲ ਸਾਡੇ ਪੁੱਸਰ ਪੁੱਛ ਗੈਸ ਕਰਨ ਵਾਸਤੇ ਕੀ ਹੋਇਆ ਇਹਨਾਂ ਨੂੰ ਧੁੱਪ ਸਾਰੀ ਪਟ્રોલ ਪੰਪ ਤੇ ਆਪਣਾ ਜਰਾ ਈ ਰਸਕਾ ਉਹ ਦੇਖ ਲਿਆ ਦੇਖ ਲਿਆ ਵਾ ਉਹਦੇ ਲਾਗੇ ਕੋਈ ਬਜ਼ੁਰਗ ਹੀ ਜਿਹੜਾ ਇਹਨਾਂ ਦੇ ਘਰ ਪਹਿਲਾਂ ਵੀ ਆ ਚੁੱਕਿਆ ਸੀ ਉਹ ਇਹਨਾਂ ਨੇ ਉਹ ਬਜ਼ੁਰਗ ਨੂੰ ਪਛਾਣ ਲਿਆ ਸੀ ਉਹ ਬਜ਼ੁਰਗ ਨੂੰ ਉਹਨਾਂ ਨੇ ਉੱਥੇ ਕਾਬੂ ਕਰ ਲਿਆ ਨਾਲ ਹੀ ਉਹ ਈ ਰਸਕਾ ਫੜ ਲਿਆ ਆਪਣਾ ਕਿ ਇਹ ਈ ਰਸਕਾ ਤਾਂ ਸਾਡਾ ਵਾ ਉਹਨਾਂ ਨੇ ਉਹਨਾਂ ਨੇ ਇੰਚਾਰਜ ਨੂੰ ਫੋਨ ਕੀਤਾ ਕਿ ਭਾਜੀ ਇਹ ਬੰਦਾ ਫੜਿਆ ਵਾ ਨਾਲ ਹੜਾ ਈ ਰਸਕਾ ਵੀ ਇੱਥੇ ਮਿਲ ਗਿਆ ਚੋਂਕ ਇੰਚਾਰਜ ਸੁਖਰਾਜ ਸਿੰਘ ਜਿਹੜਾ ਇਹਨਾਂ ਸਮਰਥਕਾਂ ਲਈ ਉਹ ਉਹਨਾਂ ਨਾਲ ਗਿਆ ਪੁਲਿਸ ਪਾਰਟੀ ਨਾਲ ਉਹਨਾਂ ਆਪਣਾ ਬੰਦਾ ਫੜ ਕੇ ਤਾਂ ਬਚੌਂਕੀ ਲੱਗ ਬਿਠਾ ਲਿਆ ਉਹਨੇ ਦੱਸਿਆ ਕਿ ਇਹ ਮੇਰਾ ਇਸ ਰਿਸਕਾਨੀਆਗਾ ਇਹ ਮੇਰਾ ਪਹਿਲਾਂ ਮੇਰਾ ਇਸ ਕੈਮਰਾ ਪਹਿਲਾਂ ਚੋਰੀ ਹੋ ਚੁੱਕਿਆ ਤੇ ਇਹ ਮੇਰੇ ਜਵਾਈ ਦਾ ਕੰਮ ਹੈ ਕਿਉਂਕਿ ਜਵਾਈ ਮੇਰੇ ਨਾਲ ਮੇਰਾ ਪਹਿਲਾਂ ਵੀ ਇਸ ਕਾ ਵਿੱਚ ਹੈ ਤੇ ਉਹ ਉਹਨਾਂ ਚੈਂਬਰ ਚੌਂਕੀ ਚ ਪਹਿਲਾਂ ਦੀ ਗੱਲਬਾਤ ਉਹਨਾਂ ਦੀ ਹੋਈ ਸੀ ਤੇ ਉਹਨਾਂ ਨਾਲ ਬਾਅਦ ਚ ਉਹਨੂੰ ਜਰਮਨਜੀਤ ਜਰਾ ਜਵਾਈ ਹੀ ਪੁਲਿਸ ਨੇ ਉਹਨੂੰ ਬੁਲਾਇਆ ਉਹਦੇ ਨੂੰ ਜਾ ਕੇ ਫੜ ਕੇ ਲਹਿੰਦਰ ਘਰੋਂ ਫਿਰ ਉਹਨਾਂ ਜਾ ਕੇ ਜਦੋਂ ਪੁੱਛ ਗਿਆ ਸੜਾ ਪੁਲਿਸ ਨੇ ਆਪਣੀ ਤਾਰਨਾ ਨਾ ਪੁੱਛਿਆ ਤਾਂ ਫਿਰ ਉਹਨਾਂ ਦੱਸਿਆ ਕਿ ਮੈਂ ਜਿਹੜਾ 250 ਰੁਪਏ ਵਿੱਚ ਆਪਣੇ ਨੂੰ ਕਰਾ ਕੇ ਖੜਿਆ ਸੀ ਕਿਉਂਕਿ ਆਂਦਾ ਡੈਲੀ ਕੈਂਪ ਦੇ ਵਿੱਚ ਹੀ ਉਹਨੂੰ ਜਾ ਵਸਾ ਲਈ ਉਹਨੇ ਪਹਿਲਾਂ ਕਿਧਰ ਲਾਈਦੀ ਸੀ ਤਰਾ ਵਸਾਰ ਲਾਈਦੀ ਸੀ ਕਿ ਹਰ ਲਤੂ ਕਮਜ਼ੋਰ ਹੈ ਤੇ ਮੈਂ ਰਾ ਇਹ ਰਸਕਾ ਖੋੜਾ ਮੈਂ ਉਹਨੇ ਬਸ ਸਟੈਂਡ ਜਾ ਕੇ ਤੇ ਉਹ ਕੋਈ ਇਹ ਰਸਕਾ ਕਰਾ ਕੇ 250 ਰੁਪਏ ਚ ਉਹਨੂੰ ਲਓ ਉਹ ਲੈ ਗਿਆ ਕਿ ਮੈਂ ਲੋ ਚਪ ਜਰਾਂ ਨਾਲ ਨੂੰ ਲੈਣਾ ਵਾ ਸਮਾਂ ਲੈਣਾ ਕੋਈ ਪੋਰਨਾ ਚਲ ਗਿਆ ਤਾਂ ਉਹ ਲੋਚਾ ਫੜੀ ਨੈਟ ਤੇ ਜਾ ਕੇ ਤੇ ਉਹਨੇ ਹੀ ਰਸਕਾ ਕੋ ਕੇ ਤੁਹਾਨੂੰ ਨੈਟ ਤੇ ਧੱਕਾ ਦਿੱਤਾ। ਆਹੀ ਬਾਜ਼ ਰਾਤ ਸੀ ਖਾਣਾ ਥਾਣੇ ਚੋਂ ਨਾ ਨਾਮ ਦਾ ਪੁਛਦੀ ਪਰਚਾ ਦਰਜ ਕਰਾਇਆ। ਆਹੀ ਅਗੂ ਪ੍ਰਸ਼ਾਸਨ ਅਗੇ ਹੀ ਬੇਨਤੀ ਕਰਾਂਗੇ। 77 ਗਰੀਬ ਨਾ ਇਹਨਾਂ ਦੀ ਵਾਤਵਾਤ ਜਿਹੜੀ ਮਤ ਹੋ ਸਕਦੀ ਹੈ ਨਾ ਕਰ। ਇਹਨਾਂ ਨੂੰ ਸਾਫ ਜੋਗ ਬੰਦਾ ਕਾਬੰਦੀ। ਲਾਸ ਬਰਾਮਦੀ ਕੀਤੀ ਜਾਵੇ। ਅਜੇ ਤੱਕ ਲਾਸ ਨਹੀਂ ਮਿਲੀ ਜੀ। ਮੁੰਡੇ ਵੀ ਸਾਡੇ ਛੇੜ ਦੇ ਗਏ ਹੋਏ ਨਾ। ਉਹ ਕਦੋਂ ਪਹਿਲਾ ਦੋ ਜਣੇ ਸਾਡੇ ਘਰ ਆਏ ਆ ਸਰਦਾਰ ਜੇ ਆਏ ਆ ਤੇ ਅਗਲੇ ਦਿਨ ਨਾ ਕੀ ਉਹ 7 ਵਜੇ ਨਾ ਕੰਮ ਤੇ ਚਲ ਗਿਆ ਆ ਮੈਂ ਤਾਂ ਮੇਰਾ ਘਰ ਵਾਲਾ ਪਰਮਜੀਤ ਕੰਮ ਤੇ ਚਲ ਗਿਆ 7 ਵਜੇ ਆਪਾਂ ਢੀਕਦੇ ਰਹੇ ਸਾਰੀ ਦੁਪਹਿਰ ਆਇਆ ਨਹੀਂ ਸ਼ਾਮੇ ਵੀ ਢੀਕਦੇ ਰਹੇ ਚਲਾ ਜਾਏਗਾ ਕਿਤੇ ਦੂਰ ਢੇੜਾ ਲੈ ਕੇ ਗਿਆ ਆ ਘਰ ਆਇਆ ਨਹੀਂ ਅਗਲੇ ਦਿਨ ਅਸੀਂ ਆ ਫੇਰ ਢੀਕਦੇ ਰਹੇ ਚਲ 10 11 ਵਜੇ ਆ ਜਾਏਗਾ ਫੇਰ ਨਹੀਂ ਆਇਆ ਅਸੀਂ ਫੇਰ ਰਸਟੋਰ ਖਾਣ ਗਏ ਚੁੰਗੀ ਤੇ ਨਾ ਕਿ ਅਥਰੇ ਰਿਪੋਰਟ ਲਿਖਾ ਕੇ ਫੇਰ ਵੀ ਆਪਾਂ ਲਵਦੇ ਰਹੇ ਨਾ ਕੀਏ ਤੋਂ ਪਸੜੀ ਵਾਲ ਗਏ ਆ ਉਧਰੋਂ ਲਵਦੇ ਲਵਦੇ ਹਨ ਨਾ ਇਹ ਪਟ્રોલ ਪੰਪ ਲੱਭਾ ਉੱਥੇ ਸਾਡਾ ਉਹੀ ਸਰਦਾਰ ਭਾਈ ਨਾ ਕੀ ਨਾ ਸਾਡਾ ਏਟੋ ਦੇ ਵਾਲੇ ਦੁਆਲੇ ਘੁੰਮੰਦਿਆ ਸੀ ਏਟੋ ਪਛਾਣ ਲਿਆ ਉਹ ਫਿਰ ਨਾ ਕੀ ਉਹ ਉਹਨਾਂ ਨੂੰ ਕਿਹਾ ਟੈਟੋ ਆ ਜੀ ਦੱਸਿਓ ਏਟੋ ਦੇ ਲਾਗੇ ਪਹੁੰਚੇ ਉੱਥੇ ਸਾਰਾ ਕੁਝ ਬੈਟਰੀਆਂ ਵਗੈਰਾ ਸਾਰਾ ਕੁਝ ਕੱਢ ਲਿਆ ਦਾ ਹੀ ਉਹਨਾਂ ਨੇ ਫਿਰ ਅਸੀਂ ਕੁਲਸੋ ਹਲਿਆ ਨੂੰ ਫੋਨ ਕੀਤਾ ਕਾਰ ਵਾਲਿਆਂ ਨੂੰ ਕੀਤਾ ਉਹਨਾਂ ਨੇ ਆਏ ਫਿਰ ਅਸੀਂ ਚੁੰਗੀ ਤੇ ਫੇਰ ਗਏ ਆ ਸਾਰੇ ਜਣੇ ਫਿਰ ਉਹਨਾਂ ਨੇ ਦੱਸਿਆ ਬਾਪੂ ਨੇ ਤੇ ਮੇਰੇ ਜਵਾਈ ਨੇ ਸਾਰਾ ਕੁਝ ਇਹ ਕੀਤਾ ਆ ਫਿਰ ਉਹ ਜਵਾਈ ਸਾਰੀ ਦਿਹਾੜੀ ਮੰਨਿਆ ਨਹੀਂ ਫਿਰ ਰਾਤ ਮੰਨਿਆ ਜਾ ਕੇ ਤੇ ਮੈਂ ਇਦਾਂ ਦਾ ਨੂੰ ਪੈਸੇ ਦਾ ਲਾਲਚ ਦੇ ਕੇ ਨਾ ਤੇ 250 ਚ ਤੇ ਮੈਂ ਉਹ ਪਿੰਡ ਚ ਲੈ ਗਿਆ ਆ ਨਾਇਰ ਦੇ ਕੰਡੇ ਜਾ ਕੇ ਤੁਹਾਨੂੰ ਮੈਂ ੱਟਕਾ ਮਾਰਤਾ ਆ ਕਿਦਾਂ ਦੀ ਗੱਲ ਆ ਕਿਦਾਂ ਦੇ ਘਰੋਂ ਫਿਰ ਤੁਹਾਨੂੰ ਪਰਸੋਂ ਦੇ ਕੇ ਦੇ ਆ ਸ਼ਨੀਵਾਰ ਦੇ ਦੇ ਤੇ ਕੱਲ ਦੀ ਗੱਲ ਆ ਨਾ ਕੀ ਇਹ ਮੋਰਾਂ ਜੀ ਸੀ ਉਹਨਾਂ ਦੀ ਨਹੀਂ ਨਹੀਂ ਸਰ ਕੀ ਚਾਹੁੰਦੇ ਇਨਸਾਫ ਇਨਸਾਫ ਦੋ ਹੁਣ ਅੰਨੇ ਕਲੀ ਬੱਚੇ ਆ ਡਰ ਕੇ ਨਾ ਮਾਰੀ ਨਹੀਂ ਅਸੀਂ ਚੰਗੀ ਨਹੀਂ ਕੀਤੀ ਆਪਣੀ ਮਿਹਨਤ ਕਰਕੇ ਖਾਂ ਦੇ ਦੇ ਕਿੰਨੇ ਬੱਚੇ ਤੁਹਾਡੇ ਦੋ ਬੇਟੇ ਕਿ ਦੋ ਬੱਚੇ ਇੱਕ ਬੇਟੀ ਇੱਕ ਬੇਟਾ ਕਿੰਨੀ ਕਿੰਨੀ ਉਮਰ ਇੱਕ ਦੀ 13 ਸਾਲ ਹੈ ਇੱਕ 10 ਸਾਲ ਦਾ ਹੈ